ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਅੱਜ ਤੁਹਾਨੂੰ ਇੱਕ ਅਸੀਂ ਐਸੀ ਸ਼ਖਸੀਅਤ ਨਾਲ ਮਿਲਾਉਂਦੇ ਹਾਂ, ਇੱਕ ਐਸੇ ਬੰਦੇ ਨਾਲ ਮਿਲਾਉਂਦੇ ਹਾਂ ਤੁਹਾਨੂੰ, ਜਿਹੜਾ ਕਿ ਇੰਸਟਾਗ੍ਰਾਮ ਦੇ ਉੱਤੇ ਅੱਜ ਦੇ ਟਾਈਮ ਦੇ ਵਿੱਚ ਜਿਹਨੇ ਧੁੰਮਾਂ ਪਾਈਆਂ ਹੋਈਆਂ ਨੇਗੀਆਂ। ਤੇ ਆਜੋ ਤੁਹਾਨੂੰ ਮਿਲਾਉਂਦੇ ਹਾਂ, ਤੁਹਾਡੀ ਗੱਲਬਾਤ ਵੀ ਕਰਾਉਂਦੇ ਆਂਗੇ। ਇਹ ਹੈਗਾ ਜੀ ਭਰਪੂਰ ਸਿੰਘ ਭੂਰਾ। ਤੇ ਆਜੋ ਤੁਹਾਨੂੰ ਦੱਸ ਦਿਆਂਗੇ ਉਹਨਾਂ ਦਾ ਕਿਹੜਾ ਪਿੰਡ ਆ, ਕੀ ਹਿਸਾਬ ਕਿਤਾਬ ਆ, ਤੁਹਾਨੂੰ ਸਾਰਾ ਕੁਝ ਦੱਸ ਦਿਆਂਗੇ। ਆਜੋ, ਅਹ ਪਹਿਲਾਂ ਉਹਨਾਂ ਦੇ ਘਰੇ ਚੱਲ ਜਾਂਗੇ ਆਪਾਂ, ਆਜੋ ਚੱਲੀਏ। ਤੇ ਇਹ ਹੈਗਾ ਉਹ ਬਾਈ ਦਾ ਘਰ, ਭਰਪੂਰ ਸਿੰਘ ਭੂਰਾ ਜੀ ਦਾ ਘਰ ਹੈਗਾ ਇਹ। ਤੇ ਆਜੋ ਤੁਹਾਨੂੰ ਮਿਲਾਉਂਦੇ ਆਂਗੇ, ਉਹਨਾਂ ਨਾਲ ਗੱਲਬਾਤ ਵੀ ਕਰਵਾਉਂਦੇ ਆਂਗੇ ਤੁਹਾਡੀ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਮਿਲਾਉਂਦੇ ਆਂਗੇ ਇੰਸਟਾਗ੍ਰਾਮ ਦੇ ਮਸ਼ਹੂਰ ਅ, ਵਿਅਕਤੀ ਕਹਿ ਲਓ, ਇੱਕ ਸਟਾਰ ਕਹਿ ਲਓ, ਭਰਪੂਰ ਸਿੰਘ ਜੀ ਭੂਰਾ ਨਾਲ, ਜਿਨ੍ਹਾਂ ਦਾ ਕੀ ਪਿੰਡ ਆ ਘਨੌਰ ਖੁਰਦ, ਜੋ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ, ਤਹਿਸੀਲ ਧੂਰੀ ਹੈਗੀ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਰਦੇ ਹਾਂ ਦਿਲ ਦੀਆਂ ਗੱਲਾਂ ਸਾਂਝੀਆਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜੇ ਜਗਬਾਣੀ ਵਾਲੇ ਐਡੀ ਦੂਰ ਸਾਡੇ ਕੋਲ ਦਰਸ਼ਨ ਕਰਨ ਲਈ ਆਏ।
ਹੋਰ ਦੱਸੋ, ਹੋਰ ਸਿਹਤਾਂ ਕਿਵੇਂ ਨੇ?
ਬਹੁਤ ਕਿਰਪਾ, ਬਸ ਠੀਕ ਠਾਕ।
ਅੱਛਾ ਭੂਰਾ ਜੀ, ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਆਪਾਂ ਕੰਮ ਕੀ ਕਰ ਰਹੇ ਹਾਂਗੇ, ਆਪਾਂ ਕੀ ਕੰਮ ਕਰਦੇ ਹਾਂ?
ਮੈਂ ਡਰਾਈਵਰੀ ਕਰ ਰਿਹਾ ਜੀ ਸਕੂਲ ਦੇ ਵਿੱਚ,
ਅੱਛਾ, ਪ੍ਰਾਈਵੇਟ ਸਕੂਲ ਦੇ ਵਿੱਚ ਬੱਸ ਚਲਾ ਰਹੇ ਹੋ।
ਪ੍ਰਾਈਵੇਟ ਸਕੂਲ ਦੇ ਵਿੱਚ।
ਅੱਛਾ, ਤੇ ਜੇ ਆਪਾਂ ਗੱਲ ਕਰੀਏ ਇੰਸਟਾਗ੍ਰਾਮ ਤੇ ਤੁਸੀਂ ਕਦੋਂ ਗਏ ਤੇ ਇੰਸਟਾਗ੍ਰਾਮ ਤੇ?
ਇੰਸਟਾਗ੍ਰਾਮ 'ਤੇ ਆਏ ਨੂੰ ਤਾਂ ਮੈਨੂੰ ਕਾਫੀ ਚਿਰ ਹੋ ਗਿਆ ਸੀ, ਪਰ ਮੈਂ ਪਹਿਲਾਂ ਕਾ ਕਦੇ ਕਦਾਈ ਕੋਈ ਵੀਡੀਓ ਪਾਉਂਦਾ ਸੀਗਾ। ਬਸ ਫਿਰ ਕਿਸੇ ਯਾਰ ਦੋਸਤ ਨੇ ਆਪਾਂ ਨੂੰ ਕਿਹਾ ਅਤੇ ਉਹਨੇ ਆਪਾਂ ਨੂੰ ਸਪੋਰਟ ਜੀ ਕਰੀ ਵੀ ਤੇਰੀਆਂ ਰੀਲਾਂ ਵਧੀਆ ਨੇ। ਉਹ ਤੋਂ ਬਾਅਦ ਫਿਰ ਆਪਾਂ ਵਧਾ ਤਾ ਕੰਮ।
ਅੱਛਾ, ਕਿੰਨਾ ਕੁ ਅ, ਸਮਾਂ ਹੋ ਗਿਆ ਤੁਹਾਨੂੰ ਟ੍ਰੈਂਡਿੰਗ ਦੇ ਵਿੱਚ ਚੱਲਦਿਆਂ ਨੂੰ? ਤੁਹਾਨੂੰ ਕਦੋਂ ਪਤਾ ਲੱਗ ਗਿਆ ਵੀ ਹੁਣ ਮੇਰੀ ਰੀਲ ਆ ਜਿਹੜੀ ਉਹ ਚੱਲ ਗਈ?
ਚੱਲਿਆ ਤਾਂ ਅਸਲ ਜੀ ਮੈਂ ਮੇਰੇ ਕੋਲ ਨਾ ਥੋ ਇੱਕ ਦੇਸੀ ਜਿਹਾ ਮੋਬਾਇਲ ਸੀ ਛੋਟਾ ਜਿਹਾ, ਉਦੋਂ ਮੈਂ ਪੰਤਾਲੀ ਸੌ ਦਾ ਲਿਆ ਸੀ ਜਦੋਂ ਟਿਕਟੋਕ ਚੱਲਦਾ ਸੀ।
ਟਿਕਟੌਕ।
ਹਾਂ, ਆਪਣੇ ਲੋਕਡਾਊਨ ਵੇਲੇ ਉਹਦੇ 'ਤੇ ਮੈਂ ਵੀਡੀਓ ਪਾਈਆਂ ਤੀਆਂ ਟਿਕਟੋਕ 'ਤੇ। ਫਿਰ ਉਹ ਬੰਦ ਹੋ ਗਿਆ, ਫਿਰ ਮੈਨੂੰ ਹੋਰ ਤਾਂ ਐਪ ਊਪ ਦਾ ਪਤਾ ਨਾ ਲੱਗਿਆ ਉਦੋਂ ਉਦੋਂ ਕਿ ਨਵਾਂ ਨਵਾਂ ਕੰਮ ਸੀ, ਉਹ ਵੀ ਕਿਸੇ ਨੇ ਮੈਨੂੰ ਚਲਾ ਕੇ ਦਿੱਤਾ ਸੀ ਟਿਕਟੋਕ।
ਹੂੰ ਹੂੰ ਹੂੰ।
ਅਤੇ ਫਿਰ ਮੈਂ ਉਹ ਬੰਦ ਕਰਤੀਆਂ ਵੀਡੀਓ। ਚੱਲ ਫਿਰ ਇੰਨੇ ਮੇਰੇ ਘਰ ਦੇ ਢਿੱਲੇ ਹੋ ਗਏ। ਫਿਰ ਮੇਰੇ ਕੋਲ ਮੋਬਾਇਲ ਛੋਟਾ ਜਿਹੀ ਸੀ ਇੱਕ ਰਿਹਾ, ਉਹਦੇ ਕਰਕੇ ਫਿਰ ਉਹਨਾਂ ਦੇ ਘਰਦਿਆਂ ਦੀ ਡੈਥ ਹੋ ਗਈ। ਉਹ ਤੋਂ ਬਾਅਦ ਚੱਲ ਫਿਰ ਜਦੋਂ ਇਕੱਲਾ ਆ ਗਿਆ, ਫਿਰ ਮੈਂ ਮੋਬਾਇਲ ਵਧੀਆ ਲੈ ਲਿਆ ਸੀ ਇੱਕ, ਜਾਣੀ ਉਦੋਂ ਬਾਰਾਂ ਤੇਰਾਂ ਕੁ ਹਜ਼ਾਰ ਰੁਪਈਏ ਦਾ ਲੈ ਲਿਆ ਸੀ। ਅਤੇ ਫਿਰ ਮੈਂ ਜਾਣੀ ਵੱਧ 'ਚ ਵੀਡੀਓ 'ਚ ਪਿਆ ਜਾ ਕੇ।
ਅੱਛਾ, ਜੇ ਆਪਾਂ ਗੱਲ ਕਰੀਏ ਜਿਹੜੇ ਤੁਹਾਡਾ ਹਿਸਾਬ ਤੁਹਾਡਾ ਤੁਹਾਡਾ ਕੰਟੈਂਟ ਹੈਗਾ, ਤੁਸੀਂ ਕੰਟੈਂਟ ਬਣਾ ਰਹੇ ਹੋਗੇ ਹੈ ਨਾ, ਅਤੇ ਤੁਹਾਡਾ ਕੰਟੈਂਟ ਵਧੀਆ ਵੀ ਹੁੰਦਾ ਗਾ ਅਤੇ ਲੋਕਾਂ ਨੂੰ ਹਸਾਉਂਦਾ ਵੀ ਹੈਗਾ, ਅਤੇ ਤੁਹਾਨੂੰ ਕਦੇ ਕਿਸੇ ਰਿਸ਼ਤੇਦਾਰ ਨੇ ਨਹੀਂ ਫੋਨ ਕਰਕੇ ਕਿਹਾ ਵੀ ਤੂੰ ਕੀ ਕੰਮ ਕਰਨ ਲੱਗ ਗਿਆ, ਕੀ ਕਿਹੜੇ ਚੱਕਰਾਂ 'ਚ ਪੈ ਗਿਆ?
ਹੂੰ। ਅਸਲ ਮੈਂ ਤੈਨੂੰ ਦੱਸਾਂ ਬਾਈ, ਜੇ ਤਾਂ ਹੁਣ ਜੇ ਕਹਿੰਦੇ ਨੱਚਣ ਹੀ ਲੱਗ ਗਈ ਫਿਰ ਘੁੰਡ ਕਾਹਦਾ, ਸਮਝਿਆ ਗੱਲ? ਰਿਸ਼ਤੇਦਾਰ ਤਾਂ ਇੱਕ ਵਾਰ ਤਾਂ ਉਂਗਲਾਂ ਕਰਨਗੇ ਹੀ। ਉਹੀ
ਅੱਛਾ, ਪਿੰਡ ਦੇ ਵਿੱਚ ਜੇ ਆਪਾਂ ਗੱਲ ਕਰੀਏ, ਪਿੰਡ ਦੇ ਵਿੱਚ ਕਿਸੇ ਮਿੱਤਰ ਬੇਲੀ ਨੇ ਹੱਲਾਸ਼ੇਰੀ ਦਿੱਤੀ ਵੀ ਪੂਰੇ ਦੱਬ ਦੇ ਕੰਮ, ਕੋਈ ਗੱਲ ਨਹੀਂ ਖਿੱਚਦੇ?
ਨਹੀਂ, ਹੱਲਾਸ਼ੇਰੀ ਤਾਂ ਨਹੀਂ ਦਿੱਤੀ, ਖੈਰ ਕਿਸੇ ਨੇ ਮਾੜਾ ਵੀ ਨਹੀਂ ਕਿਹਾ।
ਠੀਕ ਹੈ।
ਕਿਸੇ ਨੇ ਮੈਂ ਮੈਂ ਕਹਾਂ ਕਹਾਂ ਵੀ ਆਹ ਮੇਰੇ ਗੁਆਂਢੀ ਜ਼ਰੂਰ ਨੇ, ਇਹਨੇ ਜ਼ਰੂਰ ਮੈਨੂੰ ਕਹਿ ਤੀ ਵੀ ਚਾਚਾ ਜੀ ਤੂੰ ਦੱਬੀ ਚੱਲ ਕੰਮ ਨੂੰ, ਲੋਕਾਂ ਦੀ ਨਾ ਪਰਵਾਹ ਕਰ।
ਅੱਛਾ, ਕਿੰਨੀ ਕੁ ਸਪੋਰਟ ਕਰ ਰਹੇ ਨੇ ਤੁਹਾਨੂੰ ਪਿੰਡ ਵਾਲੇ ਜਾਂ ਤੁਹਾਡੇ ਯਾਰ ਦੋਸਤ, ਕਿੰਨੀ ਕੁ ਸਪੋਰਟ ਕਰ ਰਹੇ?
ਨਾ ਹੁਣ ਬਹੁਤ ਸਪੋਰਟ ਕਰਦੇ ਨੇ। ਹੁਣ ਤਾਂ ਮੈਨੂੰ ਮੰਨ ਲੈ ਮੈਂ ਪਿੰਡ 'ਚ ਉਹ ਜਵਾਕਾਂ ਨੂੰ ਜਿਹੜਾ ਨੂੰ ਮੈਂ ਜਾਣਦਾ ਵੀ ਨਹੀਂ ਸੀ ਨਾ, ਉਹ ਵੀ ਮੈਨੂੰ ਜਾਣਨ ਲੱਗ ਗਏ।
ਹੂੰ। ਕਿਉਂਕਿ ਤੁਹਾਡੇ ਕੰਟੈਂਟ ਵੀ ਵਧੀਆ ਹੁੰਦੇ ਨੇ, ਬਾਕੀ ਤੁਹਾਡੀ ਵੀਡੀਓ ਵੀ ਅ, ਮੈਂ ਦੇਖੀ ਹੈ। ਅੱਛਾ ਦੋਸਤੋ, ਗੱਲ ਇੱਕ ਹੋਰ ਆ, ਇਹ ਇਹਨਾਂ ਦੀ ਵੀਡੀਓ ਵੀ ਨਾ ਮੈਂ ਹੁਣ ਤਕਰੀਬਨ ਇਹਨਾਂ ਦੀ ਪੂਰੀ ਪ੍ਰੋਫਾਈਲ ਦੇਖੀ ਹੈਗੀ। ਇਹਨਾਂ ਦੇ ਵੀਡੀਓ ਵਿੱਚ ਵਿੱਚ ਡੇਢ ਡੇਢ ਮਿਲੀਅਨ ਤੇ ਵੀ ਦੋ ਦੋ ਮਿਲੀਅਨ ਵੀ ਇਹਨਾਂ ਦੀ ਜਿਹੜੀ ਵੀਡੀਓ ਗਈ ਹੋਈ ਹੈ। ਅੱਛਾ, ਕਿੰਨੀ ਕੁ ਖੁਸ਼ੀ ਹੁੰਦੀ ਹੈ ਫਿਰ ਜਦੋਂ ਮਿਲੀਅਨ ਦੇ ਉੱਤੇ ਵੀਡੀਓ ਟੱਪ ਜਾਂਦੀ ਹੈ?
ਕੋਈ ਵੀ ਚੀਜ਼ ਹੈ, ਹੁਣ ਖੁਸ਼ੀ ਤਾਂ ਹੁੰਦੀ ਹੈ। ਹੁਣ ਆਪਾਂ ਨੂੰ ਲਾ ਲੈ ਵੀ ਕਿੱਥੇ ਕਿੱਥੇ ਆਸਟ੍ਰੇਲੀਆ ਪਿਆ, ਮੈਨੂੰ ਤਾਂ ਕੋਈ ਪਿੰਡ ਦਾ ਨਹੀਂ ਜਾਣਦਾ ਸੀ।
ਹੂੰ ਹੂੰ
ਜਿਹੜਾ ਹੁਣ ਆਸਟ੍ਰੇਲੀਆ ਦਾ ਖਾਸ ਉੱਥੇ ਦਾ ਵਸਿੰਦਾ ਹੈ, ਮੈਨੂੰ ਜਿਹੜਾ ਉਹ ਫੋਨ ਕਰ ਰਿਹਾ ਆਪਣੇ ਇੰਸਟਾ 'ਤੇ।
ਹੂੰ ਹੂੰ। ਅੱਛਾ, ਹੋਰ ਕਿੱਥੋਂ ਕਿੱਥੋਂ ਫੋਨ ਆ ਰਹੇ ਨੇ, ਬਾਹਰਲੇ ਦੇਸ਼ਾਂ ਤੋਂ ਜਾਂ ਕੋਈ ਆਪਣੇ ਪੰਜਾਬ ਚੋਂ ਜਾਂ ਇੰਡੀਆ ਚੋਂ?
ਆਪਣੇ ਨਿ ਨਿਊਜ਼ੀਲੈਂਡ ਤੋਂ, ਯੂਕੇ ਤੋਂ, ਕਨੇਡਾ ਤੋਂ, ਸਪੇਨ ਤੋਂ, ਜਾਣੀ ਬਾਕੀ ਮਾਨਸਾ, ਮੁਕਤਸਰ ਅਤੇ ਮ ਮੋਹਾਲੀ, ਇੱਧਰ ਆਪਣੇ ਜੰਮੂ, ਪਠਾਨਕੋਟ।
ਅੱਛਾ, ਜੇ ਆਪਾਂ ਗੱਲ ਕਰੀਏ, ਤੁਸੀਂ ਡਰਾਈਵਰੀ ਕਰਦੇ ਰਹੇ ਹੋਗੇ ਹਨਾ, ਪਹਿਲਾਂ ਵੀ ਤੁਸੀਂ ਡਰਾਈਵਰੀ ਕਰਦੇ ਰਹੇ ਹੋ, ਕੋਈ ਇਹੋ ਜਿਹਾ ਕਿੱਸਾ ਹੈਗਾ ਜਿਹੜਾ ਤੁਹਾਨੂੰ ਨਾ ਭੁੱਲਣ ਵਾਲਾ ਹੋਵੇ? ਸਾਡੇ ਦਰਸ਼ਕਾਂ ਨਾਲ ਸਾਂਝਾ ਜ਼ਰੂਰ ਕਰੋ, ਜਿਹੜਾ ਤੁਸੀਂ ਅ, ਕਿੱਸਾ ਤੁਹਾਡਾ ਹੈਗਾ ਜਿਹੜਾ ਕੋਈ ਡਰਾਈਵਰੀ ਦਾ ਤੁਸੀਂ ਨਹੀਂ ਭੁੱਲ ਸਕਦੇ।
ਕਿੱਸਾ ਤਾਂ ਡਰਾਈਵਰੀ ਦਾ ਇਹ ਹੈ ਬਾਈ, ਹੁਣ ਮੈਂ ਤੈਨੂੰ ਦੱਸਿਆ ਡਰਾਈਵਰੀ ਅਗਲਾ ਕਹਿ ਦਿੰਦਾ। ਜਦੋਂ ਮੇਰੇ ਘਰ ਦੇ ਜਿਉਂਦੇ ਤੇ ਮੈਂ ਚਾਰ ਚਾਰ ਦਿਨ ਦੀਆਂ ਰੋਟੀਆਂ ਲਾਹ ਕੇ ਦਿੱਲੀ ਜਾਂਦਾ ਰਿਹਾ ਲੈ ਕੇ, ਚਾਰ ਚਾਰ ਦਿਨ ਦੀਆਂ ਰੋਟੀਆਂ।
ਚਾਰ ਦਿਨ ਦੀ ਰੋਟੀ ਇੱਕ ਦਿਨ ਚ ਲਾ ਦਿੰਦੇ ਇਕੱਠੀ?
ਉਹ ਨਹੀਂ, ਉਹ ਮੈਨੂੰ ਪਰੌਂਠੇ ਲਾਹ ਕੇ ਦੇ ਦਿੰਦੀ ਤੀ, ਜਾਣੀ ਉੱਥੇ ਮੈਂ ਗਰਮ ਕਰ ਲੈਂਦਾ ਆਪਣਾ ਗੈਸ ਛੋਟਾ ਰੱਖਿਆ ਸੀ ਮੇਰੇ ਵਿੱਚ ਗੱਡੀ ਦੇ, ਅਤੇ ਉੱਥੇ ਦੁੱਧ ਲੈਣਾ ਅੱਧਾ ਕਿੱਲੋ, ਕਿਉਂ ਉੱਥੇ ਚੌਲਾਂ ਦਾ ਆਟਾ ਹੈਗਾ ਜਿਹੜਾ ਮਿਕਸ ਕਰਦੇ ਨੇ ਆਟੇ ਦੇ ਵਿੱਚ।
ਹੂੰ ਹੂੰ। ਅੱਛਾ, ਦਿੱਲੀ।
ਹਾਂ, ਉਹ ਜੇ ਤਾਂ ਤੂੰ ਤੱਤੀ ਤੱਤੀ ਰੋਟੀ ਖਾ ਲਈ ਖਾ ਲਈ, ਨਹੀਂ ਉਹ ਤੋਂ ਬਾਅਦ ਤਾਂ ਫਿਰ ਲੱਕ ਲੱਕੜੀ ਆ ਉਹ।
ਇਕੱਠੀ ਹੋਏ
ਅਤੇ ਹੁਣ ਉਹ ਉੱਥੇ ਦਿੱਲੀ ਦੇ ਵਿੱਚ ਇੰਨਾ ਪਰੇਸ਼ਾਨ ਹੁੰਦੇ ਤੇ ਵੀ ਇਹੀਆਂ ਜਿਹੀਆਂ ਗੱਲਾਂ ਨੇ ਦਿੱਲੀ ਦੇ ਵਿੱਚ ਜਿਹੜੀਆਂ ਭੁੱਲਣ ਵਾਲੀਆਂ ਹੀ ਨਹੀਂ।
ਤੁਸੀਂ ਬਸ ਉਹੀ ਸਿਸਟਮ ਤੁਹਾਡੇ ਜ਼ਿਆਦਾ ਵੀ ਜਿਹੜਾ ਚੌਲਾਂ ਦਾ ਆਟਾ ਉਹ ਜ਼ਿਆਦਾ ਨਹੀਂ ਖਾਧਾ ਜਾਂਦਾ ਚਾਰ ਚਾਰ ਦਿਨ ਦੀਆਂ ਪਰਾ।
ਨਾ ਮੈਂ ਤਾਂ ਇਹ ਕਹਿੰਦਾ ਵੀ ਚਾਹੇ ਕੋਈ ਵੀ ਗੱਡੀ ਚਲਾਉਂਦਾ ਡਰਾਈਵਰ, ਕੋਈ ਵੀ ਭੈਣ ਭਾਈ ਚਲਾਉਂਦਾ, ਐਡੀ ਕੋਈ ਦਿੱਕਤ ਨਹੀਂ ਹੈ ਵੀ ਦੋ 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 ਚਾਰ ਰੋਟੀਆਂ ਆਪਾਂ ਆਪਦੀ ਖਾਤਰ ਨਹੀਂ ਲਾ ਸਕਦੇ। ਜੇ ਆਪਾਂ ਆਪਣੇ ਢਿੱਡ ਖਾਤਰ ਨਹੀਂ ਨਾ ਕਰ ਸਕਦੇ, ਫਿਰ ਆਪਾਂ ਕਿਸੇ ਖਾਤਰ ਵੀ ਨਹੀਂ ਕਰ ਸਕਦੇ।
ਅੱਛਾ, ਜਿਹੜੇ ਲੋਕ ਨਸ਼ਾ ਕਰਕੇ ਗੱਡੀ ਚਲਾ ਰਹੇ ਨੇ, ਤੁਸੀਂ ਉਹਨਾਂ ਨੂੰ ਕਿੰਨ ਕੀ ਕਹਿਣਾ ਚਾਹੋਗੇ ਜਿਹੜੇ ਨਸ਼ਾ ਕਰਕੇ?
ਬਿਲਕੁਲ, ਮੈਂ ਪੈਂਤੀ ਸਾਲ ਗੱਡੀ ਚਲਾ ਗਿਆ, ਅੱਜ ਤੱਕ ਨਾ ਦਾਰੂ ਨਾ ਕਦੇ ਭੁੱਕੀ।
ਨਹੀਂ, ਪਰ ਜ਼ਿਆਦਾ ਲੋਕਾਂ ਦੇ ਇੱਕ ਧਾਰਨਾ ਬਣੀ ਹੋਈ ਹੈ ਵੀ ਇਹ
ਐਵੇਂ ਇਹ ਤਾਂ ਭੁਲੇਖਾ ਵਹਿਮ ਹੈ ਵੀ ਮੇਰੇ ਭੁੱਕੀ ਬਿਨਾਂ ਗੱਡੀ ਨਹੀਂ ਚੱਲਦੀ।
ਹਾਂ,
ਕੌਣ ਮੰਨ ਲੈ ਮੇਰੇ ਨਾਲ ਬਿਠਾ ਦੇ ਕਿਸੇ ਨੂੰ,
ਉਹ ਕਈ ਅ, ਲੋਕਾਂ ਦੀ ਧਾਰਨਾ ਕਿ ਵੀ ਡਰਾਈਵਰ ਤਾਂ ਜੀ ਚੰਗਾ ਕੌਲਾ ਖਾ ਕੇ ਚਾਰ ਚਾਰ ਅ, ਘੰਟੇ ਫਿਰ।
ਐਵੇਂ ਨਾ ਕੋਈ ਫਾਇਦਾ ਨਹੀਂ, ਇਹ ਤਾਂ ਝੂਠ ਬੋਲਦੇ ਨੇ। ਉਹਦਾ ਇੱਕ ਮੈਂ ਅਸਲ ਤੈਨੂੰ ਦੱਸਾਂ, ਇਹ ਐਮ ਪੀ ਦੇ ਵਿੱਚ ਇੱਕ ਇਹ ਸਿਸਟਮ ਹੈ ਜਦ ਤੂੰ ਐਮ- ਆਪਣੇ ਐਮ ਪੀ ਦਾ ਬਾਰਡਰ ਟੱਪ ਜਾਏਗਾ ਨਾ, ਆਪਣੇ ਉੱਧਰ, ਅਹ, ਗਾਂਹ ਜਾ ਕੇ ਜਿਹੜੇ ਢਾਬੇ 'ਤੇ ਮਰਜ਼ੀ, ਹੁਣ ਤਾਂ ਪਤਾ ਨਹੀਂ ਜਾਣੀ ਗੱਲ, ਹੁਣ ਤਾਂ ਮੈਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਗਿਆ ਹੀ ਨਹੀਂ।
ਹੂੰ
ਜਾਣੀ ਉਦੋਂ ਪਹਿਲਾਂ ਮੰਨ ਲੈ ਵੀ ਇੱਕ ਕੌਲਾ ਤਾਂ ਭੁੱਕੀ ਦਾ ਢਾਬੇ 'ਤੇ, ਮੰਨ ਜਦ ਤੂੰ ਚਾਹ ਪੀਣ ਬੈਠੇਗਾ, ਇੱਕ ਕੌਲਾ ਭੁੱਕੀ ਦਾ ਧਰ ਦੇਣਾ ਉਹਨਾਂ ਨੇ ਮੂਹਰੇ, ਇੱਕ ਡੱਬੀ ਫੀਮ ਦੀ। ਉਸਤਾਦ ਜੀ ਸੈਂਪਲ ਦੇਖੋ। ਹੁਣ ਉਹ ਫਰੀ ਦਾ ਖਾ ਖਾ ਕੇ ਜਦ ਉਹਨਾਂ ਨੂੰ ਵੀ ਪਤਾ ਵੀ ਅੱਜ ਫਰੀ ਦਾ ਖਾਂਦੇ ਨੇ, ਕੱਲ੍ਹ ਨੂੰ ਸਾਡਾ ਮੁੱਲ ਲੈਣਗੇ।
ਉਹ ਸੈਂਪਲ ਦੇ ਵਿੱਚ ਹੀ ਬੰਦਾ ਇਕੱਠਾ ਜਾਂਦਾ।
ਹਾਂ, ਹੁਣ ਉਸ ਟਾਈਮ ਜਦੋਂ ਉਹ ਇਹ ਸੈਂਪਲਾਂ ਦਾ ਕੰਮ ਚੱਲਦਾ ਸੀ ਦੋ ਹਜ਼ਾਰ ਸਤਾਰਾਂ 'ਚ ਵੀ ਮੰਨ ਲਾ ਵੀ ਢਾਈ ਤਿੰਨ ਕੁ ਸੌ ਰੁਪਏ ਕਿਲੋ ਦੀ ਭੁੱਕੀ ਉੱਥੇ,
ਠੀਕ ਹੈ, ਉਹ ਟਾਈਮ ਦੇ ਵਿੱਚ।
ਨਾਲੇ ਪਿਓਰ ਪੂਰੀ। ਔਰ ਆਹ ਜਿਹੜਾ ਦੁੱਧ ਕਹਿੰਦੇ ਆਪਾਂ ਸਟਾਂਕ, ਇਹ ਸਾਰੀ ਚਾਰ ਕੁ ਸੌ ਰੁਪਏ ਦੀ ਉੱਥੇ ਸਟਾਂਕ ਸੀ।
ਚਲੋ ਅੱਛਾ, ਹੁਣ ਪਰਿਵਾਰ ਦੇ ਵਿੱਚ ਪੂਰਾ ਜੀ ਕੌਣ ਕੌਣ ਆ?
ਹੁਣ ਤਾਂ ਸਵਾ ਲੱਖ ਹੀ ਆ।
ਅੱਛਾ, ਤੁਸੀਂ, ਅ, ਤੇ ਤੁਹਾਨੂੰ ਦੱਸ ਦਈਏ ਦਰਸ਼ਕੋ, ਇਹਨਾਂ ਦੀ ਵਾਈਫ ਸੀਗੀ, ਉਹਨਾਂ ਦੀ ਪਿਛਲੇ ਦਿਨੀ ਡੈਥ ਹੋ ਗਈ ਸੀਗੀ ਕਿਸੇ ਕਾਰਨਾਂ ਕਰਕੇ, ਤੇ ਉਦੋਂ ਦੇ ਇਹ ਇਕੱਲੇ ਹੀ ਪਰਿਵਾਰ ਦੇ ਵਿੱਚ ਰਹਿ ਰਹੇ ਨੇ। ਪਰ ਜੇ ਮੈਂ ਕਹਿ ਨਾ ਵੀ ਲੋਕ ਜੇ ਕਿਸੇ ਨੇ ਜ਼ਿੰਦਗੀ ਜਿਉਣੀ ਸਿੱਖਣੀ ਆ ਤਾਂ ਭੂਰਾ ਜੀ ਲਵੇ ਆਉਣ, ਇਹਨਾਂ ਕੋਲੇ ਲਾ ਕੇ ਜਾਣ ਦੋ ਦਿਨ, ਤੁਹਾਨੂੰ ਪਤਾ ਲੱਗੂਗਾ ਵੀ ਜ਼ਿੰਦਗੀ ਕਿੱਦਾਂ ਜੀਦੀ ਆ, ਕਿੱਦਾਂ ਨਹੀਂ ਜੀਦੀ। ਅੱਛਾ, ਆਪਾਂ ਭੂਰਾ ਜੀ ਗੱਲ ਕਰੀਏ, ਅ, ਤੁਸੀਂ YouTube ਤੇ ਵੀ ਚੈਨਲ ਬਣਾਇਆ ਹੋਇਆ, ਉਹਦੇ ਤੇ ਕੀ ਨਾਮ ਰੱਖਿਆ ਹੈ YouTube ਤੇ?
ਹਾਂਜੀ, ਉਹ 'ਤੇ ਵੀ ਭਰਪੂਰ ਸਿੰਘ ਹੈ।
ਭਰਪੂਰ ਸਿੰਘ ਬਾਈ ਦਾ ਚੈਨਲ ਹੈਗਾ, ਭਰਪੂਰ ਸਿੰਘ ਦੇ ਨਾਮ ਦੇ ਉੱਤੇ ਚੈਨਲ ਆ, ਤਾਂ ਉਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਾਈ ਨੂੰ ਵੱਧ ਤੋਂ ਵੱਧ ਸਪੋਰਟ ਦੀ ਲੋੜ ਆ ਆਪਣੀ ਦੀ। YouTube ਦੇ ਉੱਤੇ ਜਾ ਕੇ ਭਰਪੂਰ ਸਿੰਘ ਚੈਨਲ ਹੈਗਾ ਇਹਨਾਂ ਦਾ, ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅ, ਬਾਈ ਵੀ ਆਪਣਾ ਭਰਾ ਹੈਗਾ, ਬਹੁਤ ਵਧੀਆ ਦਿਲ ਦਾ ਬੰਦਾ ਗਾ। ਅਸੀਂ ਗੱਲਾਂ ਕਰਦੇ ਹਾਂ, ਤੁਹਾਨੂੰ ਹੋਰ ਵੀ ਗੱਲਾਂ ਕਰਦੇ ਹਾਂ ਇਹਨਾਂ ਨਾਲ ਆਪਾਂ। ਤੇ ਅੱਛਾ, ਕੋਈ ਦਿਲ ਖੁਸ਼ ਕਰਨ ਵਾਲਾ ਦੱਸੋ ਕੋਈ ਤਰੀਕਾ, ਤੁਸੀਂ ਅ, ਜਾਂਦੇ ਹੋ ਗੱਡੀਆਂ ਲੈ ਕੇ ਜਾਂਦੇ ਰਹੇ ਹੋਗੇ ਹੁਣ ਤੱਕ, ਤੇ ਕੀ ਕੀ ਤੁਹਾਡੇ ਨਾਲ ਇਹੋ ਜਿਹਾ ਵਾਕਿਆ ਹੀ ਹੋਇਆਗਾ ਜਿਹੜਾ ਕੋਈ ਐਨ ਖੁਸ਼ ਰੱਖਿਆ ਆਪਣੇ ਦਰਸ਼ਕਾਂ ਨੂੰ?
ਮੈਂ ਅਸਲ ਬਾਈ ਉਧਰਲੇ ਪਾਸੇ ਵਾਲੇ ਪਾ ਕਿਸੇ ਪਾਸੇ ਖੁਸ਼ ਵਾਲੇ, ਆਪਾਂ ਤਾਂ ਬਸ ਆਪਣੇ ਮਨ ਦਾ ਖੁਸ਼ ਰੱਖਦੇ ਹਾਂ, ਹੋਰ ਆਪਾਂ ਨੂੰ ਕਿਸੇ ਪਾਸੇ ਖੁਸ਼ ਰਹਿਣ ਦਾ ਕੋਈ ਚੱਕਰ ਨਹੀਂ, ਕਿਉਂਕਿ ਪਤਾ ਕੀ ਹੈ, ਆਪਦਾ ਮਨ ਠੀਕ ਹੈ।
ਅੱਛਾ,
ਹੁਣ ਬਾਰੇ ਤਾਂ ਇੰਨਾ ਕੁਛ ਚੱਲ ਰਿਹਾ ਹੈ ਖੁਸ਼ ਕਰਨ ਨੂੰ, ਹੁਣ ਕਈ ਕਈ ਤਰ੍ਹਾਂ ਦੀਆਂ ਗੱਲਾਂ ਨੇ, ਆਪਾਂ ਨਹੀਂ ਆਪਾਂ ਉਹ ਗੱਲਾਂ ਕਰ ਸਕਦੇ, ਪਰ ਆਪਾਂ ਉਧਰਲੇ ਪਾਸੇ ਨੂੰ ਤਾਂ ਹੋਈ ਹੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਅਤੇ ਦੂਜਾ ਨੰਬਰ ਆਪਦਾ ਵਧੀਆ ਰੋਟੀ ਖਾਧੀ ਹੈ, ਵਧੀਆ ਜ਼ਿੰਦਗੀ ਜਿਉਂਦੇ ਹਾਂ, ਨਜ਼ਾਰੇ ਲੈਂਦੇ ਹਾਂ, ਕੋਈ ਟੈਨਸ਼ਨ ਨਹੀਂ, ਬਸ ਆਪਦੇ ਦੋ।
ਅੱਛਾ ਅ, ਭੂਰਾ ਜੀ, ਜੇ ਆਪਾਂ ਗੱਲ ਕਰੀਏ ਜਿਹੜੇ ਅੱਜ ਨਵੀਂ ਜਨਰੇਸ਼ਨ ਦੇ ਹੈਗੇ ਨੇ, ਜਮ ਜਮ ਨਵੀਂ ਜਨਰੇਸ਼ਨ ਹੈਗੀ ਜਿਹੜੀ ਅੱਜ ਕੱਲ੍ਹ ਜ਼ਿਆਦਾ ਨਾ ਮੁੰਡੇ ਪੁੱਠੇ ਕੰਮਾਂ 'ਚ ਜਾ ਰਹੇ ਨੇ, ਜਿਵੇਂ ਤੁਸੀਂ ਮੰਨ ਲਓ ਵੀ ਜਿਵੇਂ ਆਪਾਂ ਕਹਿੰਦੇ ਹੈਗੇ ਟੂਲੇ ਕਹਿ ਦਿੰਦੇ ਆਪਾਂ, ਟੈਂਪੂ ਕਹਿ ਦਿੰਦੇ ਹੈਗੇ, ਤਾਂ ਇਹਨਾਂ ਨੂੰ ਤੁਸੀਂ ਕਿੰਨੀ ਕੁ ਸਪੋਰਟ ਕਰਦੇ ਹੋ? ਇਹਨਾਂ ਨੂੰ ਕੀ ਇਹਨਾਂ ਬਾਰੇ ਵਿਚਾਰ ਨੇਗੇ ਤੁਹਾਡੇ?
ਇਹ ਮੈਂ ਤੈਨੂੰ ਦੱਸਾਂ, ਮੇਰੇ ਇੰਸਟਾ 'ਤੇ ਚਾਲੀ ਪੰਜਾਹ ਬਲੋਕ ਕਰੇ ਹੋਏ ਨੇ।
ਅੱਛਾ,
ਮੈਂ ਪਹਿਲੀ ਗੱਲ ਤਾਂ ਇਹਨਾਂ ਨੂੰ ਮੈਂ ਲਾਇਕ ਨਾ ਕੁਛ ਨਹੀਂ ਕਰਦਾ। ਮੈਂ ਜਦੋਂ ਇਹਨਾਂ ਦੀ ਕਿਸੇ ਦੀ ਵੀ ਕੋਈ ਨਵੇਂ ਬੰਦੇ ਦੀ ਵੀਡੀਓ ਆਉਂਦੀ ਹੈ, ਉਹਨਾਂ ਨੂੰ ਮੈਂ ਜਦੀ ਬਲੋਕ ਕਰ ਦਿੰਦਾ।
ਆਪਾਂ ਨੂੰ ਜਾਣੀ ਆਪਾਂ ਉਹ ਕੰਮ ਕਰੋ ਜਿਹੜਾ ਕੋਈ ਆਪਾਂ ਨੂੰ ਮਾੜਾ ਨਾ ਕਹੇ। ਕਿਉਂ ਲੋਕਾਂ ਦੀਆਂ ਧੀਆਂ ਭੈਣਾਂ ਵੀ ਵੀਡੀਓ ਦੇਖਦੀਆਂ ਨੇ।
ਕਿਉਂਕਿ ਤੁਸੀਂ ਵੀ
ਹੁਣ ਵਿੱਚ ਲੋਕ ਕਮੈਂਟ ਗਲਤ ਲਿਖਦੇ ਨੇ, ਮੈਨੂੰ ਵੀ ਲਿਖਦੇ ਨੇ, ਲਿਖੀ ਜਾਣ, ਪਰ ਜੇ ਉਹ ਉਹ ਕਿਸੇ ਨੇ ਕਮੈਂਟ ਗਲਤ ਲਿਖਤਾ, ਉਹਦੀ ਭੈਣ ਵੀ ਪੜ੍ਹ ਸਕਦੀ ਹੈ ਉਹ, ਉਹਦੀ ਮਾਂ ਵੀ ਪੜ੍ਹ ਸਕਦੀ ਹੈ, ਉਹਦੀ ਧੀ ਵੀ ਪੜ੍ਹ ਸਕਦੀ ਹੈ।
ਬਿਲਕੁਲ। ਬਿਲਕੁਲ ਬਿਲਕੁਲ।
ਹੈਂ, ਅਤੇ ਫਿਰ ਉਹ ਕੀ ਸੋਚੂਗੀ?
ਹੂੰ ਹੂੰ।
ਆਪਾਂ ਪਹਿਲਾਂ ਮੈਂ ਵੀਡੀਓ ਲੋਕਾਂ ਦੀਆਂ ਦੇਖਦਾ, ਮੈਂ ਕਦੇ ਗਲਤ ਕਮੈਂਟ ਕਿਸੇ ਨੂੰ ਨਹੀਂ ਲਿਖਦਾ। ਵੱਧ ਤੋਂ ਵੱਧ ਆਪਾਂ ਜੇ ਕਿਸੇ ਦੀ ਵੀਡੀਓ ਵਧੀਆ ਲੱਗਦੀ ਆਪਾਂ ਦਿਲ ਭੇਜ ਦਿੰਦੇ ਹਾਂ, ਠੀਕ ਹੈ ਨਾ। ਆਪਾਂ ਕੁਛ ਲਿਖਦੇ ਹੀ ਨਹੀਂ ਵੀ ਅਗਲੇ ਨੂੰ ਸੱਟ ਪਹੁੰਚੇ। ਉਦੋਂ ਬਿਹਤਰ ਹੈ ਵੀ ਕੁਛ ਕਿਸੇ ਨੂੰ ਲਿਖੋ ਹੀ ਨਾ। ਜੇ ਚੰਗਾ ਨਹੀਂ ਕਹਿਣਾ, ਮਾੜਾ ਕਿਉਂ ਕਹਿੰਦੇ ਹੋ ਫਿਰ? ਜੇ ਚੰਗਾ ਨਹੀਂ ਕਹਿਣਾ, ਮਾੜਾ ਵੀ ਨਾ ਕਹੋ।
ਅੱਛਾ, ਦਿਲ ਭੇਜਣ ਤੋਂ ਜ਼ਿਆਦਾ ਤੁਹਾਡਾ ਦਿਲ ਕਿਸੇ ਤੇ ਆਇਆ?
ਦਿਲ ਤਾਂ ਹੁਣ ਪਹਿਲਾਂ ਪਹਿਲਾਂ ਆ ਗਏ, ਜਵਾਨੀ ਵੇਲੇ ਜਿਹੜੇ ਆ ਗਏ, ਹੁਣ ਤਾਂ ਦਿਲ ਉੱਡ ਗਏ।
ਆਹ ਤੁਹਾਡੇ ਦਿਲ ਭੇਜਣ ਵਾਲੀ ਗੱਲ ਤੋਂ ਯਾਦ ਆਇਆ ਵੀ ਕਿਸੇ ਤੇ ਭਾਈ ਦਿਲ ਨਹੀਂ ਆਇਆ ਫਿਰ ਮੁੜ ਕੇ?
ਨਾ ਦਿਲ ਪਹਿਲਾਂ ਪਹਿਲਾਂ ਹੈਗੇ ਤੇ ਠੀਕ ਹੈ, ਉਦੋਂ ਜਵਾਨੀ ਵੇਲੇ ਹੁੰਦਾ ਸਭ ਕੁਛ ਹੀ ਹੁੰਦਾ, ਹਰੇਕ ਹੀ ਕਰਦਾ, ਪਰ ਆਪਾਂ ਇਹ ਵੀ ਨਹੀਂ ਵੀ ਥਾਂ ਥਾਂ ਮੂੰਹ ਮਾਰਿਆ।
ਹੂੰ ਹੂੰ। ਅੱਛਾ ਭੂਰਾ ਜੀ, ਆਪਾਂ ਗੱਲ ਕਰੀਏ ਤੁਹਾਡੇ ਕੀ ਕੀ ਸ਼ੌਂਕ, ਤੁਹਾਡੇ ਕੀ ਕੀ ਨੇਗੇ ਹੁਣ ਤੱਕ?
ਸ਼ੌਂਕ ਤਾਂ ਆਪਣੇ ਅਸਲ ਤਾਂ ਸ਼ੁਰੂ ਤੋਂ ਜੇ ਦੇਖਿਆ ਜਾਵੇ, ਜਿਹਦੇ ਜਿਵੇਂ ਮੇਰੀ ਜ਼ਿੰਦਗੀ ਰਹੀ ਹੈ, ਪਹਿਲਾਂ ਤਾਂ ਮੇਰੇ ਕੋਲ ਸਾਈਕਲ ਹੁੰਦਾ ਸੀ। ਸ਼ੌਂਕ ਹੁੰਦਾ ਸੀ ਵੀ ਮੋਟਰਸਾਈਕਲ ਲੈ ਲਈਏ ਜਾਂ ਸਕੂਟਰ ਲੈ ਲਈਏ। ਉਦੋਂ ਮੈਂ ਸਕੂਟਰ ਲਿਆ, ਮੰਨ ਲੈ ਉਹ ਸ਼ੌਂਕ ਪੂਰਾ ਹੋ ਗਿਆ। ਅਤੇ ਚਲੋ ਹੌਲੀ ਹੌਲੀ ਕੰਮ ਵੀ ਕਰੀ ਗਿਆ, ਪਰ ਮੇਰੇ ਕੋਲ ਅੰਦਰਲੇ ਘਰ ਦੇ ਵਿੱਚ ਜਿਹੜਾ ਸਾਡਾ ਜੱਦੀ ਘਰ ਸੀ ਨਾ, ਉੱਥੇ ਮੈਨੂੰ ਦੋ ਕੁ ਖਾਣ ਮਿਲੇ ਸੀਗੇ ਬਸ। ਜਾਣੀ ਉਹਦੇ ਵਿੱਚ ਕੋਈ ਰਸੋਈ ਰਸਾਈ ਕੁਛ ਨਹੀਂ ਸੀਗਾ। ਚੱਲ ਜਾਣੀ ਉਦੋਂ ਰੋਟੀ ਜਾਣੀ ਉਹ ਉੱਧਰੋਂ ਭਾਈਆਂ ਕੰਨੀ ਹੀ ਆਉਂਦੀ ਹੁੰਦੀ ਸੀ ਉਦੋਂ। ਅਤੇ ਉਹ ਤੋਂ ਬਾਅਦ ਫਿਰ ਮੈਂ ਉਹ ਘਰ ਤਾਂ ਉਹਨਾਂ ਨੂੰ ਛੱਡਿਆ ਸੀਗਾ। ਫਿਰ ਆਹ ਘਰ ਮੈਂ ਜਾਣੀ ਉਹ ਘਰ ਤੋਂ ਫਿਰ ਮੈਂ ਵਗ ਗਿਆ ਸੀ ਬਨਭੌਰੇ ਗੱਡੀ ਚਲਾਉਣ, ਦੁੱਧ ਵਾਲੀ ਗੱਡੀ ਚਲਾਉਂਦਾ ਸੀ ਮੈਂ ਠੇਕੇਦਾਰ ਦੀ। ਨਜ਼ੀਰ ਨਜ਼ੀਰ ਹੈ ਮੁੰਡਾ ਬਨਭੌਰੇ ਤੋਂ, ਆਪਣਾ ਭਾਈ ਬਣਿਆ ਹੋਇਆ ਸੀ, ਦਸ ਸਾਲ ਲਾਏ ਨੇ ਮੈਂ ਉਹਦੇ। ਅਤੇ ਉਹ ਤੋਂ ਬਾਅਦ ਉਹਨੇ ਫਿਰ ਮੈਨੂੰ ਆਹ ਮਕਾਨ ਮੇਰੇ ਜਾਣੀ ਇਹ ਤਾਂ ਸਾਡੇ ਆਪਦੀ ਜੱਦੀ ਜਗ੍ਹਾ ਹੀ ਹੈ, ਇਹ ਸਾਡੀ ਜ਼ਮੀਨ 'ਚੋਂ ਹੀ ਹੈ ਮੰਨ। ਫਿਰ ਆਹ ਜਗ੍ਹਾ 'ਚ ਮੈਨੂੰ ਉਹਨੇ ਮਕਾਨ ਪ ਪਾ ਕੇ ਦਿੱਤਾ ਸੀ, ਜਾਣੀ ਪੈਸਾ ਟੁੱਕਰ ਉਹਨੇ ਲਾਇਆ ਸੀ, ਮੇਰੀ ਤਨਖਾਹ 'ਚੋਂ ਕੋਈ ਪੈਸਾ ਨਹੀਂ ਕੱਟਿਆ ਸੀ ਉਸ ਟਾਈਮ। ਇਹ ਮੰਨ ਲਾ ਵੀ ਚੁਰਾਨਵੇਂ ਪਚਾਨਵੇਂ ਦੀ ਗੱਲ ਹੈ ਇਹ। ਅਤੇ ਜਾਣੀ ਆਹ ਆਹ ਘਰ ਦੀ ਛੱਤ ਥੱਲੇ ਬਿਠਾਉਣ ਵਾਲਾ ਮੈਨੂੰ ਇੱਕ ਉਹ ਬਨਭੌਰੇ ਵਾਲਾ ਨਜ਼ੀਰ ਹੈ, ਜਿਹਨੂੰ ਮੈਂ ਅੱਜ ਵੀ ਆਪਦੇ ਦਿਲੋਂ ਮੰਨਦਾ, ਆਪਦਾ ਭਾਈ ਮੰਨਦਾ ਉਹਨੂੰ। ਉਹਦਾ ਪਰਿਵਾਰ ਵੀ, ਉਹਦੇ ਮੁੰਡੇ ਵੀ ਅੱਜ ਵੀ ਮੈਂ ਆਪਣੀ ਇੱਜ਼ਤ ਕਰਦੇ ਨੇ। ਜਦੋਂ ਜਾਂਦਾ ਮੈਂ ਮਿਲਦਾ ਉਹਨਾਂ ਨੂੰ ਜਾ ਕੇ, ਆਪਣੇ ਘਰ ਵਾਂਗੂ ਮਿਲਦੇ ਨੇ ਉਹ ਮੈਨੂੰ। ਨਾਲੇ ਮੈਂ ਹਾਲਾਂਕਿ ਉਹਨਾਂ ਦਾ ਡਰਾਈਵਰ ਸੀ, ਨੌਕਰ ਸੀ ਇੱਕ।
ਮਤਲਬ ਤੁਹਾਡਾ ਜਿਹੜਾ ਰਿਸ਼ਤਾ ਉਹ ਇੱਕ ਭਾਈਆਂ ਵਾਲਾ ਰਿਸ਼ਤਾ ਹੋ ਗਿਆ।
ਹਾਂ,
ਅੱਛਾ, ਜੇ ਆਪਾਂ ਗੱਲ ਕਰੀਏ ਤੁਹਾਡੀ ਪੜ੍ਹਾਈ ਲਿਖਾਈ ਦੀ, ਕਿਹਦਾ ਕਿੱਥੇ ਕੁ ਤੱਕ ਆਪਾਂ ਨੇ ਕੁਆਲੀਫਿਕੇਸ਼ਨ ਕਰੀ ਹੈ ਜੀ?
ਪੜ੍ਹਾਈ ਮੈਂ ਪੰਜਵੀਂ ਤੱਕ ਕਰੀ ਹੈ। ਪੜ੍ਹਾ ਪੜ੍ਹਾਈ ਵੀ ਅਸਲ ਮੇਰੇ ਮਾਂ ਪਿਓ ਤਾਂ ਛੋਟੇ ਹੁੰਦੇ ਦੀ ਮਰ ਗਏ ਤੇ, ਜਾਣੀ ਬਾਪ ਤਾਂ ਮੇਰਾ ਮੈਂ ਗੋਦੀ ਹੀ ਸੀਗਾ ਮੰਨ ਲਾ ਜਦੋਂ ਕਿਤੇ, ਮੈਨੂੰ ਤਾਂ ਸੁਰਤ ਵੀ ਥੋੜ੍ਹੀ ਥੋੜ੍ਹੀ ਹੈ ਜਾਣੀ। ਅਤੇ ਮਾਂ ਜਾਣੀ ਉਹ ਸਤਾਰਾਂ ਅਠਾਰਾਂ ਕੁ ਸਾਲ ਦੀ ਉਮਰ 'ਚ ਚਲੀ ਗਈ ਸੀ। ਜਾਣੀ ਪ ਪੰਜ ਵੀ ਧੱਕੇ ਚੁੱਕੇ ਨਹੀਂ ਬਣੀਆਂ ਨੇ, ਕਿਉਂਕਿ ਮੇਰੇ ਭਾਈ ਤੇ ਜਿਹੜੇ ਉਹ ਐ ਸਰਤੀ ਕਰਦੇ ਤੇ ਆਪਦੀ ਉਹ ਡੰਗਰ ਸਾਂਭਣ ਲਈ ਮੈਨੂੰ ਹੀ ਰੱਖਿਆ ਹੋਇਆ ਸੀ ਉਹਨਾਂ ਦਾ। ਮੈਂ ਕੁੱਟ ਵੀ ਬਥੇਰੀ ਖਾਧੀ ਐ ਐਵੇਂ ਕਹਾਂ ਹਰੇ ਕੱਖ ਕੰਡੇ ਪਿੱਛੇ। ਫਿਰ ਇੱਥੋਂ ਮੇਰੀ ਭੈਣ ਲੱਗੀ ਤੀ ਪੜ੍ਹਾਉਣ ਖਾਤਰ ਆਪਦੇ ਕੋਲ ਵੀ ਇੱਥੇ ਸਾਡੇ ਕੋਲੇ ਪੜ੍ਹ ਲੈ। ਉੱਥੋਂ ਮੇਰੀ ਮਾਂ ਹਟਾ ਲਈ ਡੰਗਰਾਂ ਪਿੱਛੇ ਵੀ ਹਾਂ ਵੀ ਡੰਗਰ ਸਾਂਭ ਆ ਕੇ। ਜਾਣੀ ਮੈਂ ਫਿਰ ਵੀ ਉਹ ਤੋਂ ਬਾਅਦ ਚੱਲ ਪੰਜ ਮੈਂ ਕਰ ਗਿਆ, ਫਿਰ ਵੀ ਵਧੀਆ ਰਹੀ ਗੱਲ। ਫਿਰ ਮੈਨੂੰ ਇੱਕ ਮੁੰਡਾ ਮੇਰੇ ਤੇ ਗੁਆਂਢ 'ਚ ਫੌਜੀ ਸੀਗਾ, ਉਹ ਮੈਨੂੰ ਪਟਿਆਲੇ ਲੈ ਗਿਆ ਭਰਤੀ ਦਿਖਾਉਣ। ਕਹਿੰਦਾ ਚੱਲ ਓਏ, ਕਹਿੰਦਾ ਤੈਨੂੰ ਭਰਤੀ ਦਿਖਾ ਕੇ ਲਿਆਵਾਂ। ਉਦੋਂ ਐਡੇ ਕਾਗਜ਼ ਪੱਤਰ ਦੀ ਵੀ ਲੋੜ ਨਹੀਂ ਪੈਂਦੀ ਸੀ, ਮੰਨ ਲਾ ਵੀ ਪੰਜਵੀਂ ਦਾ ਇੱਕ ਸਰਟੀਫਿਕੇਟ ਚਾਹੀਦਾ ਸੀ ਬਸ। ਚੱਲ ਅਸੀਂ ਬਾਗੇ ਸਾਤੋਂ ਕੋਈ ਭਾਜ ਨਹੀਂ ਕਰਾਈ, ਕੁਛ ਨਹੀਂ ਕਰਾਈ। ਉਹ ਜਿਹੜਾ ਉੱਥੇ ਅਫਸਰ ਬੈਠਾ ਸੀ ਕਹਿੰਦਾ ਫਲਾਨੇ ਦਿਨ ਨੂੰ ਆ ਜਾਓ, ਰੁਪਈਆ ਪੰਜ ਹਜ਼ਾਰ ਚੱਕ ਲਈ, ਆਪਦਾ ਬੋਰੀ ਬਿਸਤਰਾ ਸਾਰਾ ਕੁਝ ਚੱਕ ਲਈ। ਉਹ ਪੰਜ ਹਜ਼ਾਰ ਮੈਨੂੰ ਘਰੋਂ ਨਹੀਂ ਦਿੱਤਾ। ਚਲੋ ਜੀ, ਉਹ ਤੋਂ ਬਾਅਦ ਕਰਦੀ ਵੀ ਤੇ ਲੰਘ ਲੰਘੀ ਗਈ ਗੱਲ ਗਾਹਾਂ। ਫਿਰ ਛਿਆਨਵੇਂ ਦੇ ਵਿੱਚ ਮੈਂ ਪਾਸਪੋਰਟ ਬਣਵਾ ਲਿਆ ਸੀ ਸਾਊਦੀ ਅਰਬ ਜਾਣ ਵਾਸਤੇ, ਅਤੇ ਸਾਊਦੀ ਅਰਬ ਦਾ ਮੈਂ ਇੰਟਰਵਿਊ ਵੀ ਦਿਆ ਚੰਡੀਗੜ੍ਹ ਟਰਾਲੇ ਦੀ, ਪਾਸ ਵੀ ਹੋ ਗਿਆ, ਵੀਜ਼ਾ ਵੀ ਲੱਗ ਗਿਆ। ਇੱਧਰੋਂ ਇਹਨਾਂ ਦਾ ਮੇਰਾ ਚਾਲੀ ਹਜ਼ਾਰ ਗਿਆ, ਇਹ ਕਹਿੰਦੇ ਹਾਂ ਅਸੀਂ ਲਾ ਦਾਂਗੇ ਤੇਰਾ। ਜਦੋਂ ਵੀਜ਼ਾ ਲਾ ਕੇ ਆ ਗਿਆ, ਝੁੱਗਾ ਚੱਕਤਾ ਇਹਨਾਂ ਨੇ।
ਜੇ ਹੁਣ ਨਹੀਂ ਲਾਉਂਦੇ।
ਹਾਂ, ਉਹ ਮੈਂ ਆਖਿਆ, ਮੈਂ ਕਿਹਾ ਇੱਥੇ ਏਜੰਟ ਮੇਰੇ ਮਗਰ ਫਿਰੂਗਾ, ਮੈਂ ਇੱਥੋਂ ਜਾਂ ਬਾਹਰਲੇ ਟਰਾਲੇ 'ਤੇ ਫਿਰ ਚੜ੍ਹ ਗਿਆ। ਮੈਂ ਕਿਹਾ ਉਹ ਕਹੂਗਾ ਤੂੰ ਚੱਲ, ਮੇਰੇ ਕੋਲ ਢੋਲੂ ਵੀ ਨਹੀਂ ਹੈਗਾ। ਚੱਲ ਨਾਲ ਤਾਂ ਮੇਰਾ ਪਾਸਪੋਰਟ ਉਹਦੇ ਕੋਲ ਰਹਿ ਗਿਆ, ਨਾਲੇ ਕਾਗਜ਼ ਪੱਤਰ ਸਭ ਉੱਥੇ ਹੀ ਰਹਿ ਗਏ। ਮੁੜ ਕੇ ਜਦੋਂ ਮੈਂ ਉਹਦਾ ਕਾਗਜ਼ ਪੱਤਰ, ਚੱਲ ਮੈਂ ਜ ਪਾਸਪੋਰਟ ਦਾ ਮੈਂ ਕਿਹਾ ਪਤਾ ਕਰੀਏ ਵੀ ਹੈਗਾ ਉਹਦੇ ਕੋਲੇ। ਜਦ ਉਹਦੇ ਕੋਲ ਗਿਆ ਦੋਰਾਹੇ, ਉਹ ਕਹਿੰਦੇ ਉਹਨੂੰ ਤਾਂ ਸੱਤ ਅੱਠ ਸਾਲ ਹੋ ਗਏ ਮਰੇ ਨੂੰ। ਕਹਿੰਦੇ ਆਪ ਪਏ ਨੇ ਪਾਸਪੋਰਟ ਇਹਨਾਂ 'ਚ ਲੱਭ ਲੈ ਜੇ ਤਾਂ ਤੇਰਾ ਹੈਗਾ ਕੋਈ।
ਅੱਛਾ ਭੂਰਾ ਜੀ, ਆਪਾਂ ਜੇ ਗੱਲ ਕਰੀਏ ਅ, ਵਿਆਹ ਤੋਂ ਪਹਿਲਾਂ ਦੀ ਜ਼ਿੰਦਗੀ ਤੁਹਾਡੀ ਕਿਹੋ ਜਿਹੀ ਰੰਗੀਨ ਰਹੀ ਹੈ ਜੀ? ਕਿੱਦਾਂ ਦੀ ਜ਼ਿੰਦਗੀ ਰਹੀ ਹੈ ਵਿਆਹ ਤੋਂ ਪਹਿਲਾਂ ਹੀ ਤੁਹਾਡੀ?
ਮੇਰੀ ਤਾਂ ਜਿਹੜੀ ਹੁਣ ਹੈ ਉਹ ਹੁਣ ਵੀ ਉਹੀ ਜਿਹੀ ਹੈ ਅਤੇ ਵਿਆਹ ਤੋਂ ਪਹਿਲਾਂ ਵੀ ਉਹੀ ਜਿਹੀ ਸੀ, ਕਿਉਂਕਿ ਪਤਾ ਕੀ ਹੈ, ਜਦ ਮਾਂ ਪਿਓ ਨਾ ਹੋਣ ਤਾਂ ਫਿਰ ਕਾਹਦੀਆਂ ਖੁਸ਼ੀਆਂ ਰਹਿੰਦੀਆਂ ਨੇ, ਕਾਹਦੀ ਜ਼ਿੰਦਗੀ ਹੁੰਦੀ ਹੈ, ਤਾਂ ਇੱਕ ਤਰਲੇ ਹੁੰਦੇ ਨੇ, ਠੀਕ ਹੈ ਨਾ।
ਹੂੰ ਹੂੰ ਹੂੰ
ਚਲੋ ਸਾਥੀ ਮਿਲਿਆ ਸੀ ਆਪਾਂ ਨੂੰ, ਨਹੀਂ ਉਹਦੀ ਇੰਨੀ ਆਪਣੇ ਨਾਲ ਹੈਗਾ ਸੀਗਾ, ਰੱਬ ਨੇ ਨਹੀਂ ਆਪਣੇ ਨਾਲ ਨਿਭਾਈ, ਚਲੋ ਉਹ ਅੱਗੇ ਉਹਦੀ ਕਿਸਮਤ ਹੈ, ਠੀਕ ਹੈ ਨਾ, ਜਾਂ ਆਪਣੀ ਜਿਹੜੀ ਦੁੱਖ ਰਲੇ ਹੋਏ ਨੇ।
ਹੂੰ ਹੂੰ। ਅੱਛਾ, ਚਲੋ। ਹਾਂਜੀ। ਅੱਛਾ ਭੂਰਾ ਜੀ, ਆਪਾਂ ਗੱਲ ਕਰੀਏ ਜਦੋਂ ਤੁਸੀਂ ਸਕੂਲ ਦੀ ਬੱਸ ਚਲਾਉਣ ਲੱਗੇ ਹੋਗੇ ਤਾਂ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਸਕੂਲ ਦੀ ਬੱਸ ਚਲਾਉਂਦਿਆਂ ਨੂੰ?
ਸਕੂਲ ਦੀ ਬੱਸ ਚਲਾਉਂਦੇ ਨੂੰ ਮੈਨੂੰ ਹੋ ਗਏ ਤਿੰਨ ਸਾਢੇ ਤਿੰਨ ਸਾਲ।
ਅੱਛਾ, ਵਿਆਹ ਤੋਂ ਬਾਅਦ ਲੱਗੇ ਸੀਗੇ?
ਨਹੀਂ ਜੀ, ਜਦੋਂ ਘਰਦਿਆਂ ਦੀ ਡੈਥ ਹੋਈ ਆ ਉਸ ਤੋਂ ਬਾਅਦ।
ਅੱਛਾ, ਤੇ ਕਿੰਨੇ ਕੁ ਬੱਚੇ ਨੇ ਤੁਹਾਡੇ ਕੋਲੇ?
ਮੇਰੇ ਕੋਲ ਬੱਚੇ ਹੈਗੇ ਨੇ ਪਚਵੰਜਾ ਦੇ ਗੇੜ ਗੇੜ।
ਕਿੰਨੇ ਪਿੰਡ ਨੇ ਤੁਹਾਡੇ ਕੋਲੇ ਟੋਟਲ ਜਿਹੜੇ ਤੁਸੀਂ ਉਹ ਕਰਦੇ ਹੋ?
ਮੇਰੇ ਕੋਲ ਚਾਰ ਪਿੰਡ ਨੇ, ਕੁਝ ਸ਼ਹਿਰ ਦੇ ਨੇ।
ਅੱਛਾ, ਤੇ ਜੇ ਆਪਾਂ ਗੱਲ ਕਰੀਏ ਸਕੂਲ ਦੇ ਟੀਚਰਾਂ ਦਾ ਵਿਵਹਾਰ ਜਾਂ ਤੁਹਾਡਾ ਵਿਵਹਾਰ ਕਿੱਦਾਂ ਦਾ ਸਿਸਟਮ ਹੈ?
ਨਾ, ਬਹੁਤ ਵਧੀਆ, ਆਪਾਂ ਨੂੰ ਬੱਚੇ ਵੀ ਬਹੁਤ ਪਿਆਰ ਕਰਦੇ ਨੇ, ਟੀਚਰ ਵੀ ਅਤੇ ਸਕੂਲ ਵਾਲੇ ਵੀ, ਆਪਣੇ ਜਿਹੜੇ ਮਾਲਕ ਨੇ ਉਹ ਵੀ ਆਪਣੇ ਨਾਲ ਵਧੀਆ ਇੱਜ਼ਤ ਕਰਦੇ ਨੇ, ਵੀ ਆਪਾਂ ਨੂੰ ਉਹਨਾਂ ਨਾਲ ਬਹੁਤ ਪਿਆਰ ਕਰਦੇ ਆ।
ਹੂੰ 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 ਠੀਕ ਆ। ਅੱਛਾ, ਅ, ਤੁਸੀਂ ਫਿਰ ਸਵੇਰੇ ਸਾਝਰੇ ਉੱਠਦੇ ਹੋ, ਹੈਂ?
ਮੈਂ ਸਵੇਰੇ ਸਾਢੇ ਤਿੰਨ ਵਜੇ ਉੱਠ ਖੜਦਾ।
ਬਹੁਤ ਸਾਝਰੇ ਉੱਠਦੇ ਹੋ। ਅੱਛਾ ਭਰਪੂਰ ਸਿੰਘ ਜੀ, ਆਪਾਂ ਗੱਲ ਕਰੀਏ ਤੁਸੀਂ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ, ਸਾਡੇ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਆਪਦਾ ਜ਼ਿੰਦਗੀ 'ਚ ਖੁਸ਼ ਰਹੋ, ਮੌਜਾਂ ਮਾਣੋ, ਇੱਥੇ ਕੁਛ ਨਹੀਂ ਹੈ ਰੱਖਿਆ, ਐਵੇਂ ਨਸ਼ੇ ਪੱਤੇ ਤੋਂ ਦੂਰ ਰਹੋ, ਐਵੇਂ ਕੁਛ ਨਹੀਂ ਹੈ, ਆਪਦਾ ਮੌਜਾਂ ਮਾਣੋ, ਆਪਾਂ ਤਾਂ ਇਹ ਕਹਿੰਦੇ ਹਾਂ। ਬਾਕੀ ਤੁਹਾਡੀ ਜ਼ਿੰਦਗੀ ਹੈ, ਅੱਗੇ ਤੁਹਾਡੀ ਮਰਜ਼ੀ ਹੈ, ਪਰ ਆਪਾਂ ਤਾਂ ਇਹੀ ਕਹਾਂਗੇ ਵੀ ਨਸ਼ੇ ਪੱਤੇ ਤੋਂ ਦੂਰ ਰਹੋ ਬਸ।
ਜਿਹੜੇ ਅੱਜ ਦੇ ਜੇ ਦੇਖੀਏ ਆਪਾਂ ਕਿਤੇ ਨਾ ਕਿਤੇ ਅੱਜ ਜਿਹੜੀ ਸਾਡੀ ਨਵੀਂ ਪੀੜ੍ਹੀ ਆ, ਕੋਈ ਟੀਕੇ ਲਾਉਣ ਲੱਗ ਰਿਹਾ, ਕੋਈ ਸੂਟੇ ਲਾਉਣ ਲੱਗ ਰਿਹਾ ਸਮੈਕ ਦੇ, ਫਿਰ ਰਾਤ ਨੂੰ ਇਹ ਜਾ ਕੇ ਕਦੇ ਕਿਤੇ ਲੁੱਟਾਂ ਮਾਰਾਂ ਕਰਦੇ ਨੇ, ਕਦੇ ਕੁਛ ਕਰਦੇ ਨੇ, ਇਹਦੇ ਬਾਰੇ ਵੀ ਕੁਛ ਸੋਚਣਾ ਚਾਹੀਦਾ ਨਾ ਆਪਾਂ ਨੂੰ।
ਇਹਦੇ ਬਾਰੇ ਤਾਂ ਅਸਲ ਬੰਦੇ ਨੂੰ ਆਪ ਹੀ ਸੋਚਣਾ ਚਾਹੀਦਾ। ਹੁਣ ਚਿੱਟਾ ਜੇ ਕਹੀਏ ਵੀ ਫਲਾਨੇ ਨੇ ਪੀਣ ਲਾ ਤਾ ਜਾਂ ਐਂ ਕਰਤਾ, ਕੋਈ ਕੋਈ ਨਹੀਂ ਲਾਉਂਦਾ ਹੈ। ਹੁਣ ਮੈਂ ਇੱਥੇ ਇਕੱਲਾ ਜਾਣਾ, ਮੈਂ ਕੁਛ ਵੀ ਕਰ ਸਕਦਾ, ਮੈਨੂੰ ਕਿਹੜਾ ਕੋਈ ਰੋਕਣ ਟੋਕਣ ਵਾਲਾ। ਇਹ ਆਪਦਾ ਮਨ ਹੀ ਰਾਮ ਹੈ।
ਬਿਲਕੁਲ ਬਿਲਕੁਲ।
ਹਾਂ, ਪਰ ਇਹੋ ਜਿਹੇ ਕੰਮ ਪਊ ਹੀ ਨਾ ਆਪਾਂ ਨੂੰ, ਜਿਹੜੇ ਕੋਈ ਗਲਤ ਕੰਮ ਨੇ।
ਹੂੰ ਹੂੰ
ਇਸ ਕਰਕੇ ਤਾਂ ਆਪਣੇ ਪੰਜਾਬ ਸਾਰਾ ਬੇੜਾ ਗਰਕ ਹੋਈ ਜਾਂਦਾ।
ਬਿਲਕੁਲ ਬਿਲਕੁਲ
ਵੀ ਆਪਦਾ ਵਧੀਆ ਹੋਰ ਚੀਜ਼ਾਂ ਖਾਓ, ਬਥੇਰੀਆਂ ਵਧੀਆ ਨੇ, ਫਲ ਫਰੂਟ ਖਾ ਲਓ।
ਬਿਲਕੁਲ ਬਿਲਕੁਲ। ਅੱਛਾ, ਜੇ ਆਪਾਂ ਗੱਲ ਕਰੀਏ ਇੰਸਟਾਗ੍ਰਾਮ ਦੀ, ਹੁਣ ਆਪਾਂ ਫਿਰ ਅ, ਦੁਬਾਰਾ ਤੋਂ ਉੱਥੇ ਹੀ ਆ ਜਾਂਦੇ ਹੈਗੇ ਇੰਸਟਾਗ੍ਰਾਮ ਦੇ ਉੱਤੇ। ਤੁਹਾਡੇ ਕਿੰਨੇ ਕੁ ਫੋਲੋਵਰ ਹੋ ਚੁੱਕੇ ਨੇ ਇੰਸਟਾਗ੍ਰਾਮ ਦੇ ਉੱਤੇ?
ਇੰਸਟਾਗ੍ਰਾਮ 'ਤੇ ਜੀ ਮੇਰਾ ਚੌਵੀ ਕੁ ਸੌ ਫੋਲੋਵਰ ਹੋਇਆ।
ਅੱਛਾ, ਚੌਵੀ ਕੁ ਦੇ ਲਵੇ ਤੁਹਾਡਾ ਹੈਗਾ ਜਿਹੜਾ ਫੋਲੋਵਰ ਹੈਗਾ ਗਾ, ਪਰ ਤੁਹਾਡੀਆਂ ਜਿਹੜੀਆਂ ਰੀਲਾਂ ਨੇਗੀਆਂ ਉਹ ਕਾਫੀ ਮਿਲੀਅਨਾਂ ਦੇ ਵਿੱਚ ਜਾ ਰਹੀਆਂ ਨੇਗੀਆਂ।
ਹਾਂ ਹਾਂ ਹੂੰ। ਹਾਂ, ਵਿੱਚ ਹੈਗੀਆਂ ਦੋ ਦੋ ਚਾਰ ਰੀਲਾਂ ਜਿਹੜਾ ਮਿਲੀਅਨ 'ਚ ਗਈਆਂ ਹੋਈਆਂ ਨੇ।
ਹੂੰ, ਨਹੀਂ ਤਾਂ ਬਾਕੀ ਲੱਖਾਂ ਦੇ ਵਿੱਚ ਤਾਂ ਤਕਰੀਬਨ ਸਾਰੀ ਹੈ ਹੀ ਗਈਆਂ ਨੇ।
ਹਾਂ, ਲੱਖਾਂ 'ਚ ਤਾਂ ਹੈਗੀਆਂ ਹੀ ਨੇ ਤਕਰੀਬਨ।
ਹੂੰ, ਤੇ ਇਹ ਚੀਜ਼ ਸਾਡੇ ਨਾਲ ਅ, ਆਪਣੇ ਵੀਰ ਨੇ ਵੱਡੇ ਭਰਪੂਰ ਸਿੰਘ ਭੂਰਾ ਜੀ, ਤੇ ਬੜੇ ਸੋਹਣੇ ਸੁਭਾਅ ਦੇ ਮਾਲਕ ਨੇਗੇ। ਅਸੀਂ ਇੱਥੇ ਬੈਠੇ ਹੈਗੇ, ਇਹਨਾਂ ਕੋਲੇ ਆਏ, ਗੱਲਬਾਤ ਕੀਤੀ, ਤੁਹਾਡੇ ਨਾਲ ਵੀ ਗੱਲਬਾਤ ਕਰਵਾਈ ਇਹਨਾਂ ਦੀ, ਤੇ ਬਹੁਤ ਸੋਹਣਾ ਅ, ਸੁਭਾਅ ਹੈਗਾ ਸਾਡੇ ਵੀਰ ਦਾ। ਤੇ ਬਾਕੀ ਇਹਨਾਂ ਦਾ YouTube ਤੇ ਵੀ ਚੈਨਲ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਭਰਪੂਰ ਸਿੰਘ, ਉਦੋਂ ਵੀ ਦੱਬ ਕੇ ਸਪੋਰਟ ਕਰਿਓ। ਤੇ ਇਹਨਾਂ ਦੀ ਇੰਸਟਾਗ੍ਰਾਮ ਦੀ ਆਈਡੀ ਵੀ ਭਰਪੂਰ ਸਿੰਘ ਦੇ ਨਾਮ ਤੇ ਹੀ ਹੈਗੀ, ਤੇ ਉਹਨੂੰ ਵੀ ਜਾ ਕੇ ਜ਼ਰੂਰ ਤੁਸੀਂ ਵਿਜ਼ਿਟ ਕਰਿਓ, ਇਹਨਾਂ ਦੀ I D ਦੇ ਉੱਪਰ ਜਾ ਕੇ ਵਿਜ਼ਿਟ ਕਰਿਓ, ਉਹਨੂੰ ਫੋਲੋ ਕਰਿਓ, ਬਾਕੀ ਲਾਈਕ ਜ਼ਰੂਰ ਕਰ ਦਿਆ ਕਰੋ ਇਹਨਾਂ ਦੀ ਖਾਸ ਕਰਕੇ ਵੀਡੀਓ ਜੋ ਵੀ ਆਉਂਦੀ ਹੈਗੀ। ਬਾਕੀ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਚੰਗੇ ਕਮੈਂਟ ਨਹੀਂ ਨਾ ਕਰ ਸਕਦੇ ਤਾਂ ਮੇਰਾ ਵੀਰ ਕੋਈ ਮਾੜੇ ਕਮੈਂਟ ਕਰਨ ਦਾ ਵੀ ਤੁਹਾਡੇ ਕੋਲੇ ਕੋਈ ਹੱਕ ਨਹੀਂ ਹੈਗਾ, ਠੀਕ ਆ। ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਜਾ ਕੇ ਕੋਈ ਮਾੜਾ ਕਮੈਂਟ ਕਰੀਏ ਤਾਂ ਉਹ ਫਿਰ ਕੋਈ ਨਹੀਂ ਝੱਲਦਾ ਹੁੰਦਾ, ਫਿਰ ਤੁਸੀਂ ਬਾਅਦ ਦੇ ਵਿੱਚ ਕਹਿਣਾਗਾ ਵੀ ਸਾਨੂੰ ਅਗਲੇ ਨੇ ਮਾੜਾ ਚੰਗਾ ਬੋਲਤਾ। ਤਾਂ ਮੇਰਾ ਵੀਰ ਕਿਸੇ ਨੂੰ ਕੋਈ ਗਲਤ ਕਮੈਂਟ ਨਾ ਕਰੋ, ਠੀਕ ਹੈ ਜੀ। ਜੇ ਆਪਾਂ ਗਲਤ ਨਹੀਂ ਕਰਨਾ ਤਾਂ ਚੰਗਾ ਬਣਾ ਕਰੋ, ਚੰਗਾ ਨਹੀਂ ਕਰਨਾ ਤਾਂ ਗਲਤ ਬਣਾ ਕਰੋ, ਠੀਕ ਹੈ ਜੀ। ਤੇ ਚਲੋ ਠੀਕ ਹੈ ਭਰਪੂਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ।
ਓਕੇ ਜੀ, Thank you ਜੀ, ਧੰਨਵਾਦ ਜੀ ਤੁਹਾਡਾ, ਤੁਸੀਂ ਇੰਨਾ ਮੈਨੂੰ ਪਿਆਰ ਦਿੱਤਾ ਆ ਕੇ। ਨਹੀਂ ਕੌਣ ਬੋਲਦਾ ਸਾਡੇ ਵਰਗਿਆਂ ਨੂੰ।
ਨਹੀਂ ਨਹੀਂ, ਚਲੋ ਠੀਕ ਹੈ ਜੀ, ਪਰਮਾਤਮਾ ਨੇ ਜੋ ਚੰਗਾ ਸਾਨੂੰ ਤੁਹਾਡੇ ਨਾਲ ਮਿਲਾਇਆ ਤੇ ਤੁਹਾਡੇ ਨਾਲ ਮਿਲ ਕੇ ਸਾਨੂੰ ਬਹੁਤ ਚੰਗਾ ਲੱਗਿਆ।
ਹਾਂ ਹਾਂਜੀ,
ਤੇ ਚਲੋ ਠੀਕ ਹੈ ਜੀ, ਓਕੇ।
ਓਕੇ ਜੀ, ਓਕੇ।
ਤੇ ਇਹ ਸੀ ਮੇਰੇ ਨਾਲ ਸਰਦਾਰ ਭਰਪੂਰ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਮਿਲੇ, ਜਿਨ੍ਹਾਂ ਨਾਲ ਤੁਸੀਂ ਅਸੀਂ ਅੱਜ ਪੂਰਾ ਗੱਲਬਾਤ ਕੀਤੀ ਹੈਗੀ। ਤੇ ਤੁਹਾਡਾ ਆਪਣਾ ਚੈਨਲ ਹੈ ਜੀ S B Patiala, ਦੱਬ ਕੇ ਸ਼ੇਅਰ ਕਰ ਦਿਓ, ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਇਹ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਤੁਹਾਡੇ ਕੋਲੇ ਵੱਧ ਤੋਂ ਵੱਧ ਵੀਡੀਓ ਆਉਣ ਸਾਡੀਆਂ। ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਹੈਗਾ, ਉਹ ਜ਼ਰੂਰ ਦੱਬ ਦਿਓ, ਉਹਦੇ ਨਾਲ ਤੁਹਾਨੂੰ ਸਾਰੀਆਂ ਜਿਹੜੇ ਸਾਡੀ ਨੋਟੀਫਿਕੇਸ਼ਨ ਨੇਗੀਆਂ ਉਹ ਸਾਨੂੰ ਮਿਲਦੀਆਂ ਰਹਿਣਗੀਆਂ। ਤੇ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ।